ਤਾਂ ਇੱਕ ਸ਼ਖਸ ਉੱਤੇ ਆਸ਼ਕੀ ਦਾ ਭੂਤ ਇਸ ਕਦਰ ਸਵਾਰ ਹੋਇਆ ਕਿ ਉਸ ਵੱਲੋਂ ਸਕੂਲ ਤੋਂ ਹੀ ਇੱਕ ਬੱਚੇ ਨੂੰ ਅਗਵਾ ਕੀਤਾ ਗਿਆ। ਦਰਅਸਲ ਇਹ ਪੂਰਾ ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਜਿਸ ਸ਼ਖਸ ਵੱਲੋਂ ਬੱਚੇ ਨੂੰ ਅਗਵਾ ਕੀਤਾ ਗਿਆ, ਉਸ ਬੱਚੇ ਦੀ ਦਾਦੀ ਦੇ ਨਾਲ ਇਸ ਸ਼ਖਸ ਦੇ ਨਾਜਾਇਜ਼ ਸੰਬੰਧ ਸੀ, ਜਿਸ ਕਰਕੇ ਦਾਦੀ ਦੇ ਨਾਲ ਉਸ ਸ਼ਖਸ ਦੀ ਲੜਾਈ ਹੋ ਗਈ ਸੀਗੀ, ਜਿਸ ਤੋਂ ਬਾਅਦ ਉਸ ਪ੍ਰੇਮੀ ਨੇ ਇਹ ਪੂਰਾ ਤਰੀਕਾ ਅਪਣਾਇਆ ਤੇ ਉਸ ਤੋਂ ਬਾਅਦ ਇਸ ਬਾਰਾਂ ਸਾਲਾ ਬੱਚੇ ਨੂੰ ਸਕੂਲ ਤੋਂ ਹੀ ਅਗਵਾ ਕੀਤਾ ਗਿਆ ਅਤੇ ਉਸ ਨੂੰ ਇੱਥੋਂ ਤੱਕ ਧਮਕਾਇਆ ਕਿ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਨੂੰ ਜਾਨੀ ਨੁਕਸਾਨ ਤੱਕ ਪਹੁੰਚਾ ਸਕਦਾ ਹੈ। ਦਰਅਸਲ ਇਸ ਪੂਰੇ ਮਾਮਲੇ ਦੀ ਜਾਣਕਾਰੀ ਉਸ ਸਮੇਂ ਹਾਸਲ ਹੋਈ ਜਦੋਂ ਬੱਚਾ ਸਕੂਲ ਗਿਆ ਹੋਇਆ ਸੀਗਾ ਅਤੇ ਸਕੂਲ ਤੋਂ ਹੀ ਬੱਚੇ ਨੂੰ ਅਗਵਾ ਕੀਤਾ ਗਿਆ। ਤਾਂ ਸਕੂਲ ਦੇ ਅਧਿਆਪਕਾਂ ਵੱਲੋਂ ਇਸ ਦੀ ਜਾਣਕਾਰੀ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਇਸ ਦੀ ਸੂਚਨਾ ਜਿਹੜੀ ਹੈ ਪੁਲਿਸ ਥਾਣੇ ਦਰਜ ਕਰਵਾਈ ਗਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਟੀਮਾਂ ਗਠਿਤ ਕਰਕੇ ਬੱਚੇ ਦਾ ਪਤਾ ਲਗਾਇਆ ਗਿਆ ਅਤੇ ਇਸ ਦਾ ਪਤਾ ਲਗਾਉਂਦੇ ਸਾਰ ਹੀ ਦੋ ਘੰਟਿਆਂ ਦੇ ਅੰਦਰ ਅੰਦਰ ਇਸ ਬੱਚੇ ਨੂੰ ਜਿਹੜਾ ਕਿ ਬਰਾਮਦ ਕਰ ਲਿੱਤਾ ਗਿਆ। ਤਾਂ ਇਸ ਦੌਰਾਨ ਇਹ ਵੱਡੇ ਖੁਲਾਸੇ ਨਿਕਲ ਕੇ ਸਾਹਮਣੇ ਆਏ ਨੇ, ਜਿਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਜਿਸ ਸ਼ਖਸ ਵੱਲੋਂ ਉਸ ਬੱਚੇ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਬੱਚੇ ਦੀ ਦਾਦੀ ਨੂੰ ਪਸੰਦ ਕਰਦਾ ਸੀ ਅਤੇ ਅ, ਇੱਕ ਸਾਲ ਤੋਂ ਕਰੀਬ ਉਸ ਦੇ ਨਾਲ ਹੀ ਰਹਿ ਰਿਹਾ ਸੀਗਾ ਤੇ ਹੁਣ ਇਹਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਲੜਾਈ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਦੀ ਦਾਦੀ ਜਿਹੜੀ ਹੈ ਪਿੰਡ ਆਪਣੇ ਪਰਤ ਆਉਂਦੀ ਹੈ ਤੇ ਜਿਸ ਤੋਂ ਬਾਅਦ ਇਸ ਸ਼ਖਸ ਵੱਲੋਂ, ਇਸ ਪ੍ਰੇਮੀ ਵੱਲੋਂ ਕਿਹਾ ਜਾਂਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਉਸਦੀ ਦਾਦੀ ਦੇ ਨਾਲ ਗੱਲ ਕਰਾਵੇ, ਯਾਨੀ ਕਿ ਆਪਣੀ ਪ੍ਰੇਮਿਕਾ ਦੇ ਨਾਲ ਗੱਲ ਕਰਵਾਵੇ। ਤਾਂ ਉਸ ਵੱਲੋਂ ਹੋਰ ਕੋਈ ਤਰੀਕਾ ਨਹੀਂ ਨਿਕਲਦਾ ਤਾਂ ਉਸ ਵੱਲੋਂ ਸਿੱਧਾ ਜਾ ਕੇ ਸਕੂਲ ਤੋਂ ਹੀ ਬੱਚੇ ਨੂੰ ਅਗਵਾ ਕਰ ਲਿੱਤਾ ਜਾਂਦਾ ਤੇ ਨਾਲ ਹੀ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤੇ ਇਹ ਗੱਲ ਵੀ ਕਹੀ ਜਾਂਦੀ ਹੈ ਕਿ ਉਹ ਆਪਣੀ ਅ, ਦਾਦੀ ਦੇ ਨਾਲ ਗੱਲ ਕਰਾਵੇ। ਤਾਂ ਬੇਹੱਦ ਹੀ ਕਹਿ ਲਿਆ ਜਾਵੇ ਕਿ ਸ਼ਰਮਸਾਰ ਕਰਨ ਵਾਲੀ ਘਟਨਾ ਹੈ ਕਿ ਜਿੱਥੇ ਇੱਕ ਪੈਂਹਠ ਸਾਲਾ ਦਾਦੀ ਉੱਪਰ ਵੀ ਆਸ਼ਕੀ ਦਾ ਭੂਤ ਇਸ ਕਦਰ ਸਵਾਰ ਹੋ ਜਾਂਦਾ ਹੈ ਕਿ ਉਸ ਵੱਲੋਂ ਇਹ ਨਹੀਂ ਦੇਖਿਆ ਜਾਂਦਾ, ਉਮਰ ਦਾ ਲਿਹਾਜ਼ ਨਹੀਂ ਕੀਤਾ ਜਾਂਦਾ ਅਤੇ ਵਿਆਹੀ ਹੋਣ ਦੇ ਬਾਵਜੂਦ ਵੀ ਉਸ ਵੱਲੋਂ ਪੈਂਤੀ ਛੱਤੀ ਸਾਲਾਂ ਦੇ ਇੱਕ ਸ਼ਖਸ ਦੇ ਨਾਲ ਪ੍ਰੇਮ ਸੰਬੰਧ ਬਣਾਏ ਜਾਂਦੇ ਨੇ। ਤੇ ਇਸ ਗੱਲ ਦਾ ਖੁਲਾਸਾ ਤਾਂ ਉਸ ਸਮੇਂ ਹੁੰਦਾ ਹੈ ਜਦੋਂ ਇਹਨਾਂ ਦੇ ਵਿਚਕਾਰ ਦੋਨਾਂ 'ਚ ਲੜਾਈ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹ ਜਿਹੜੀ ਹੈ ਦਾਦੀ ਹੈ, ਯਾਨੀ ਕਿ ਉਸਦੀ ਪ੍ਰੇਮਿਕਾ ਜਿਹੜੀ ਆ, ਉਹ ਪਿੰਡ ਅ, ਬੁੱਟਰ ਪਹੁੰਚ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਪ੍ਰੇਮੀ ਵੱਲੋਂ ਇਹ ਪੂਰੀ ਅ, ਰਣਨੀਤੀ ਤਿਆਰ ਕੀਤੀ ਜਾਂਦੀ ਹੈ ਤੇ ਸਕੂਲ ਤੋਂ ਹੀ ਜਿਹੜਾ ਇੱਕ ਬੱਚੇ ਨੂੰ ਅਗਵਾ ਕਰ ਲਿੱਤਾ ਜਾਂਦਾ ਹੈ ਅਤੇ ਜਿਸ ਦੌਰਾਨ ਇਸ ਪੂਰੇ ਮਾਮਲੇ ਦਾ ਖੁਲਾਸਾ ਜਿਹੜਾ ਨਿਕਲ ਕੇ ਸਾਹਮਣੇ ਆਉਂਦਾ ਹੈ। ਤਾਂ ਬੇਹੱਦ ਹੀ ਸ਼ਰਮਸਾਰ ਕਰਨ ਵਾਲੀ ਘਟਨਾ ਹੈ ਜਿੱਥੇ ਇੱਕ ਪੈਂਹਠ ਸਾਲਾ ਬਜ਼ੁਰਗ ਮਹਿਲਾ ਉੱਤੇ ਆਸ਼ਕੀ ਦਾ ਭੂਤ ਸਵਾਰ ਹੋ ਜਾਂਦਾ ਹੈ ਅਤੇ ਡੇਢ ਸਾਲ ਤੋਂ ਕਰੀਬ ਦੱਸਿਆ ਜਾ ਰਿਹਾ ਹੈ ਕਿ ਉਹ ਉਸ ਪ੍ਰੇਮੀ ਦੇ ਨਾਲ ਰਹਿ ਰਹੀ ਸੀਗੀ ਅਤੇ ਜਦੋਂ ਇਹਨਾਂ 'ਚ ਲੜਾਈ ਹੋ ਜਾਂਦੀ ਹੈ ਤੇ ਉਸ ਦੌਰਾਨ ਹੀ ਜਦੋਂ ਆਪਣੇ ਪਿੰਡ ਬੁੱਟਰ ਪਹੁੰਚ ਜਾਂਦੀ ਹੈ ਤੇ ਉਸ ਤੋਂ ਬਾਅਦ ਇਸ ਪ੍ਰੇਮੀ ਵੱਲੋਂ ਪੂਰੀ ਰਣਨੀਤੀ ਤਿਆਰ ਕੀਤੀ ਜਾਂਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਸ ਦੀ ਪ੍ਰੇਮਿਕਾ ਜਿਹੜੀ ਹੈ ਉਸ ਦੇ ਨਾਲ ਰਹਿਣ ਲੱਗ ਜਵੇ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਵੱਲੋਂ ਆਪਣੇ ਵੱਖ-ਵੱਖ ਬਿਆਨ ਦਿੱਤੇ ਜਾ ਰਹੇ ਨੇ, ਪਰ ਜੋ ਪੁਲਿਸ ਆਪਣੇ ਜਾਂਚ ਦੇ ਵਿੱਚ ਜੁਟੀ ਹੋਈ ਸੀ ਤਾਂ ਬੱਚੇ ਨੂੰ ਤਾਂ ਬਰਾਮਦ ਕਰ ਲਿੱਤਾ ਗਿਆ ਤੇ ਪੁਲਿਸ ਵੱਲੋਂ ਵੀ ਦੱਸਿਆ ਗਿਆ ਕਿ ਉਹਨਾਂ ਵੱਲੋਂ ਅ, ਟੀਮਾਂ ਗਠਿਤ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ ਬੱਚੇ ਨੂੰ ਜਿਹੜਾ ਬਰਾਮਦ ਕਰ ਲਿੱਤਾ ਗਿਆ। ਉੱਥੇ ਜੇ ਪਰਿਵਾਰਕ ਮੈਂਬਰਾਂ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅ, ਇਸ ਦੀ ਦਾਦੀ ਦੇ ਨਾਲ ਪ੍ਰੇਮ ਸੰਬੰਧ ਇਸ ਸ਼ਖਸ ਦੇ ਸੀਗੇ, ਜਿਸ ਕਰਕੇ ਕਿਤੇ ਨਾ ਕਿਤੇ ਇਸ ਘਟਨਾ ਨੂੰ ਇਸ ਦੇ ਨਾਲ ਜੋੜਿਆ ਜਾ ਸਕਦਾ ਹੈ, ਜਿਸ ਕਰਕੇ ਉਸ ਪ੍ਰੇਮੀ ਵੱਲੋਂ ਜਿਹੜਾ ਹੈਗਾ ਇਹਨਾਂ ਦੇ ਬੱਚੇ ਨੂੰ ਜਿਹੜਾ ਹੈ ਅਗਵਾ ਕੀਤਾ ਗਿਆ। ਪਰ ਇਸ ਵਿਚਾਲੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਹੀ ਸਲਾਮਤ ਪੁਲਿਸ ਨੇ ਬੱਚੇ ਨੂੰ ਜਿਹੜਾ ਹੈਗਾ ਮਾਪਿਆਂ ਦੇ ਹਵਾਲੇ ਕਰ ਦਿੱਤਾ ਹੈ ਤੇ ਪੂਰਾ ਮਾਮਲਾ ਜਿਹੜਾ ਹੈਗਾ ਨਿਕਲ ਕੇ ਸਾਹਮਣੇ ਆਇਆ ਪਿੰਡ ਬੁੱਟਰ ਤੋਂ, ਅ, ਜਿੱਥੇ ਇੱਕ ਬਾਰਾਂ ਸਾਲਾ ਬੱਚੇ ਨੂੰ ਜਿਹੜਾ ਅਗਵਾ ਕਰ ਲਿੱਤਾ ਗਿਆ ਸੀ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਪਰਿਵਾਰਕ ਮੈਂਬਰਾਂ ਦਾ ਤੇ ਪੁਲਿਸ ਦਾ, ਸੁਣ ਲੈਂਦੇ ਹਾਂ।
ਕੀ ਨਾਮ ਆ ਤੁਹਾਡਾ?
ਮੇਰਾ ਸੀਰਾ ਨਾਮ।
ਪਿੰਡ ਕਿਹੜਾ?
ਪਿੰਡ ਮਹਿਣਾ ਜੀ।
ਕੀ ਕਹਿਣਾ ਚਾਹੋਗੇ, ਕਿਵੇਂ ਕੀ ਗੱਲ ਹੋਈ?
ਇਹ ਨਾ ਜੀ ਜਿਹੜਾ ਇਹ ਮੁੰਡਾ ਸੀਗਾ, ਇਹਦੀ ਇਹ ਮੁੰਡਾ ਇਹਦੇ ਮ- ਪੋਤੇ ਦਾ ਮੁੰਡਾ ਸੀ, ਉਹ ਮਾਂ ਉਹਦੀ ਉਹਦੇ ਘਰੇ ਰਹਿੰਦੀ ਬੁੱਟਰ। ਉਹ ਆਪਦੀ ਆਪ ਚੱਲ ਕੇ ਚਾਰ ਪੰਜ ਦਿਨ ਹੋ ਗਏ ਘਰੇ ਆ ਗਈ। ਜਿਹੜਾ ਉਹ ਮੁਜਰਮ ਸੀ ਜਿਹੜਾ ਮੁੰਡੇ ਲੈ ਕੇ ਗਿਆ, ਉਹ ਉਹਦੇ ਮਾਂ ਰਹਿੰਦੀ, ਉਹ ਚੱਕ ਕੇ ਧੱਕੇਸ਼ਾਹੀ ਨਾਲ ਲੈ ਕੇ ਗਿਆ, ਦਾਅ ਦਿਖਾ ਕੇ ਵੀ ਮੇਰੇ ਆਪਦੀ ਦਾਦੀ ਨਾਲ ਗੱਲ ਕਰਾ, ਨਹੀਂ ਚਾਹੇ ਮੈਂ ਮਾਰ ਦੂੰਗਾ।
ਦਾਦੀ ਕਿੱਥੇ ਰਹਿੰਦੀ ਹੈ?
ਦਾਦੀ ਪਹਿਲਾਂ ਬੁੱਟਰ ਰਹਿੰਦੀ, ਹੁਣ ਆਪ ਚਾਰ ਦਿਨ ਹੋ ਗਏ ਆਪਦੀ ਆਪ ਘਰੇ ਆ ਗਈ ਉਹ।
ਤੇ ਦਾਦੀ ਨੂੰ ਜਾਣਦਾ ਜਿਹੜਾ ਮੁਲਜ਼ਮ ਦੋਸ਼ੀ ਆ?
ਹਾਂ, ਜਾ ਉਹ ਘਰੇ ਰਹਿੰਦੀ ਉਹਦੇ, ਬੁੱਟਰ ਰਹਿੰਦੀ ਉਹਦੇ ਘਰੇ ਉਹ।
ਹੂੰ।
ਉਹ ਦਾਦੀ ਦਾ ਪ੍ਰੇਮੀ ਆ।
ਹਾਂ ਹਾਂ, ਪ੍ਰੇਮੀ ਆ ਉਹ। ਉਹ ਧੱਕੇਸ਼ਾਹੀ ਕਰਦਾ ਸੀ, ਇਹਨੂੰ ਤਾਂ ਭਗਾ ਕੇ ਲੈ ਗਿਆ, ਵਾੜ ਕਰਕੇ ਲੈ ਗਿਆ, ਬੱਚੇ ਨੂੰ ਮਾਰ ਦੂੰਗਾ, ਦਾਦੀ ਨਾਲ ਗੱਲ ਕਰਾ ਜਾਂ ਦਾਦੀ ਨੂੰ ਲਿਆ, ਗ੍ਰੈਬ ਕਰਦਾ ਸੀ ਬੱਚੇ ਨੂੰ।
ਕਿੰਨੀ ਉਮਰ ਉਹਦੀ?
ਉਹਦੀ ਤਾਂ ਬ- ਕਾਫੀ ਉਹ ਪੰਜਾਹ ਸਾਲ ਦਾ ਉਹ, ਬਾਕੀ ਦੇ ਅੰਦਰ ਜਾ ਕੇ ਵੇਖ ਲਓ।
ਲੱਗਦਾ ਨਹੀਂ ਜੇ ਪੁਲਿਸ ਨਾ ਕਾਰਵਾਈ ਕਰਦੀ ਮੁੰਡੇ ਨੂੰ ਮਾਰ ਦੇਣੇ।
ਹਾਂ, ਮੁੰਡੇ ਨੂੰ ਧਮਕਾਉਂਦਾ ਸੀ, ਆਪਦੀ ਦਾਦੀ ਲਿਆ ਜਾਂ ਗੱਲ ਕਰਾ, ਇਸ ਤਰ੍ਹਾਂ ਇਹ ਦਾ- ਦਾਬੇ ਦਿੰਦਾ ਸੀ। ਪਹਿਲਾਂ ਹੀ ਬਹੁਤ ਦਾਬੇ ਦਿੰਦਾ ਸੀ। ਉਹਦਾ ਇਸ ਤਰ੍ਹਾਂ ਕਹਿੰਦਾ ਵੀ ਮੈਂ ਤਾਂ ਡਾਕੂ ਐ ਕਰ ਦੂੰਗਾ, ਐ ਕਰ ਦੂੰਗਾ। ਬਹੁਤ ਜਾਣੀ ਕਿ ਉਹ ਬੰਦਾ ਜਿਹੜਾ ਜਿਹਦੇ ਘਰੋਂ ਉਹ ਉਹਦੇ ਇੱਕ ਤਾਂ ਬਾਂਹ ਬਾਂਹ ਵੱਢੀ ਹੋਈ ਹੈ ਤੇ ਇਹਦੇ ਧੱਕੇਸ਼ਾਹੀ ਹੁੰਦੀ ਗਰੀਬ ਬੰਦੇ ਨਾਲ ਉਹਨੂੰ।
ਤੇ ਦਾਦੀ ਕੀ ਕਹਿੰਦੀ ਫਿਰ? ਦਾਦੀ ਨੂੰ ਨਹੀਂ ਪੁੱਛਿਆ ਉਹਨਾਂ ਨੇ?
ਦਾਦੀ ਨੂੰ ਪੁੱਛਿਆ, ਦਾਦੀ ਉਹ ਧੱਕੇਸ਼ਾਹੀ ਨਾਲ ਲੈ ਜਾ, ਧਮਕਾਈ ਹੋਈ ਉਹਨੂੰ, ਤੇਰੇ ਮੈਂ ਮਾਰ ਦੂੰ, ਉਹਨਾਂ ਨੂੰ ਆਹ ਮਾਰ, ਤੇਰੇ ਮੁੰਡੇ ਮਾਰ ਦੂੰ। ਉਹ ਡਰ ਕੇ ਹੀ ਉੱਥੇ ਰਹੀ ਜਾਂਦੀ ਹੈ। ਇਸ ਤਰ੍ਹਾਂ ਹੁੰਦਾ ਸੀ ਸਾਰਾ ਕੁਝ।
ਕਿਹੜਾ ਪਿੰਡ ਆ?
ਮੈਂ
ਕੀ ਗੱਲ ਹੋਈ ਸੀ ਜਵਾਕ ਨਾਲ? ਕਿੰਨੀ ਉਮਰ ਆ ਜਵਾਕ ਦੀ?
ਉਹਦੀ ਬਾਰਾਂ ਸਾਲ ਹੋ ਗਏ।
ਅਹ ਕਿੰਨਵੀਂ ਕਲਾਸ ਚ ਪੜਦਾ?
ਇਹ ਛੇਵੀਂ ਕਲਾਸ ਪੜ੍ਹਦਾ।
ਕੀ ਗੱਲ ਹੋਈ ਸੀ ਅੱਜ?
ਅਸੀਂ ਸਵੇਰੇ ਸਵੇਰੇ ਘਰੋਂ ਭੇਜਿਆ ਇਹਨੂੰ, ਤਿਆਰ ਕਰਕੇ ਵਰਦੀ ਪਾ ਕੇ ਘਰੋਂ ਭੇਜਿਆ, ਇਹ ਜਾ ਪੁੱਤ ਸਕੂਲ ਜਾ ਵੜ।
ਤੇ ਸਕੂਲ ਉੱਥੇ ਸਕੂਲ ਆ ਗਿਆ ਤੇ ਉਹ ਸੀਗਾ ਕੋਈ ਬੰਦਾ ਸੀਗਾ, ਅਸੀਂ ਨਹੀਂ ਜਾਣਦੇ ਗੇ, ਉਹ ਇੱਥੋਂ ਸਕੂਲੋਂ ਉਹਨੂੰ ਲੈ ਗਿਆ। ਤੇ ਵੀ ਬਾਅਦ ਚ ਵੀਹਾਂ ਮਿੰਟਾਂ ਬਾਅਦ ਉਹਨੇ ਸਰ ਨੇ ਫੋਨ ਲਾਇਆ ਵੀ ਕਹਿੰਦਾ ਤੁਹਾਡੇ ਬੰਦੇ ਨੂੰ ਕੋਈ ਬੱਚੇ ਨੂੰ ਬਹਾ ਕੇ ਲੈ ਗਿਆ। ਮੈਂ ਕਿਹਾ ਸਰ ਜੀ ਤੂੰ ਭੇਜਿਆ ਕਾਹਤੋਂ? ਉਹ ਕਹਿੰਦਾ ਮੈਂ ਤੁਹਾਨੂੰ ਫੋਨ ਲਾਇਆ, ਤੁਹਾਡੇ ਕੋਲ ਨਹੀਂ ਚੱਕਿਆ ਗਿਆ।
ਹੂੰ ਹੂੰ
ਤੇ ਬਾਅਦ ਚ ਸਕੂਲ ਆਏ ਤੇ ਉਹ ਸਕੂਲ ਕਹਿੰਦਾ ਵੀ ਸਰ ਕਹਿੰਦਾ ਵੀ ਫੋਨ ਲਾਇਆ ਸੀ ਤੂੰ ਚੱਕਿਆ ਨਹੀਂ। ਤੇ ਅਸੀਂ ਆ ਕੇ ਵੇਖਿਆ ਇੱਥੇ ਹੈ ਨਹੀਂ। ਫਿਰ ਇਹਨੂੰ ਕਹਿਣ ਲੱਗਿਆ, ਕਹਿੰਦਾ ਮੈਂ ਵੀ ਤੇਰੇ ਅਸੀਂ ਇਹਨੂੰ ਪੁੱਛਿਆ ਅਸੀਂ ਤੇ ਮੈਂ ਤੈਨੂੰ ਦਾਅ ਮਾਰੂੰ ਜੇ ਤੂੰ ਨਾ ਗਿਆ ਤਾਂ।
ਹੂੰ ਤੇ ਕੀ ਅਹ, ਜਾਣਦੇ ਆ ਬੰਦੇ ਨੂੰ ਕੌਣ ਸੀਗਾ?
ਨਹੀਂ ਜਾਣਦੇ ਜੀ, ਅਸੀਂ ਨਹੀਂ ਜਾਣਦੇ ਸੀਗੇ, ਅਸੀਂ ਤਾਂ ਜਾਣਦੇ ਸੀ ਸੀਗੇ ਨੂੰ।
ਹੂੰ ਤੇ ਫਿਰ ਕਿਵੇਂ ਮੁੰਡਾ ਆਇਆ ਵਾਪਸ?
ਇਹ ਉਹ ਹੁਣ ਪੁਲਿਸ ਗਈ ਸੀ, ਪੁਲਿਸ ਲੈ ਕੇ ਆਈ। ਬਹੁਤ ਧੰਨਵਾਦ ਜਿਹੜੀ ਪੁਲਿਸ ਨੂੰ ਲੈ ਕੇ ਆਈ ਆ। ਸਾਡੇ ਬੰਦੇ ਵੀ ਸੀਗੇ ਮੋੜਾ ਮੋੜਾ ਤੇ ਖੜ ਗਏ ਤੇ ਉਹ ਲੈ ਕੇ ਬੁੱਟਰ ਚਲਾ ਗਿਆ ਸੀ ਇਹਨੂੰ ਤੇ ਉੱਥੋਂ ਲੈ ਫਿਰ ਇਹਨੂੰ ਕਿੱਥੇ ਨਹੀਂ ਰੱਖਿਆ ਗਿਆ, ਇਹਨੂੰ ਉੱਥੇ ਕਿਸੇ ਕੋਲੇ ਲੈ ਕੇ ਗਿਆ।
ਹੂੰ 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 ਬੁੱਟਰ ਕਿੱਥੇ ਰੱਖਿਆ ਇਹਨੂੰ ਫਿਰ?
ਉੱਥੋਂ ਫਿਰ ਬਈ ਫਿਰ ਵਾਪਸ ਆ ਗਏ, ਮੁੜ ਕੇ ਆ ਗਿਆ, ਫਿਰ ਵਾਪਸ ਆ ਗਿਆ।
ਕਿੰਨਾ ਚਿਰ ਬਾਅਦ ਪੁਲਿਸ ਨੇ ਫੜ ਲਿਆ ਇਹਨੂੰ ਬੰਦੇ ਨੂੰ?
ਇਹਨੂੰ ਅੱਧਾ ਘ ਵੀਹ ਮਿੰਟ, ਅੱਧਾ ਅੱਧਾ ਘੰਟਾ, ਦੋ ਘੰਟੇ ਹੋ ਗਏ ਹੋਣੇ, ਦੋ ਘੰਟੇ ਘੰਟਾ ਹਾਂ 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 ਫੜ ਲਿਆ ਸੀ।
ਘੰਟਾ ਡੇਢ ਘੰਟੇ ਦੇ ਵਿੱਚ ਵਿੱਚ ਫੜ ਲਏ। ਬੱਚਾ ਠੀਕ ਆ, ਸਹੀ ਸਲਾਮਤ?
ਹਾਂਜੀ ਠੀਕ ਹੈ ਸਹੀ।
ਲੱਗਦਾ ਨਹੀਂ ਜੇ ਪੁਲਿਸ ਨਾ ਪਹੁੰਚਦੀ ਤਾਂ ਮੁੰਡੇ ਨੂੰ ਮਾਰ ਵੀ ਸਕਦਾ ਸੀ।
ਇਹ ਤਾਂ ਹੈਗੀ ਹੈ ਜੀ, ਇਹਦਾ ਮਾਰ ਹੀ ਦੇਣਾ ਸੀਗਾ। ਹੋਰ ਜਦੋਂ ਉਹਦੇ ਕੋਲ ਏਡਾ ਦਾਅ ਸੀਗਾ, ਕਾਚੂ ਲਈ ਫਿਰਦਾ ਸੀਗਾ, ਦਾਰੂ ਉਹਦੀ ਪੀਤੀ ਹੋਈ ਆ, ਨਸ਼ਾ ਉਹਦਾ ਖਾਧਾ ਹੋਇਆ, ਕੀ ਪਤਾ ਕੀ ਕਰਨਾ ਸੀ ਸਾਡੇ ਬੱਚੇ।
ਕੋਈ ਤੁਹਾਨੂੰ ਫੋਨ ਫਾਨ ਵੀ ਲਾਇਆ ਉਹਨੇ ਵੀ ਪੈਸੇ ਦੇ ਦਿਓ ਜਾਂ ਮਾਰ ਦੂੰਗਾ ਮੁੰਡਾ, ਕੋਈ ਇਦਾਂ ਦਾ ਕੀਤਾ?
ਨਹੀਂ ਨਹੀਂ ਲਾਇਆ ਗਾ ਸਾਨੂੰ। ਇਹਨੇ ਬੱਚੇ ਸਾਡੇ ਨੇ ਕਿਹਾ, ਕਹਿੰਦਾ ਮੰਮੀ ਵੀ ਮੈਨੂੰ ਕਿਹਾ ਵੀ ਐਂ ਕਰਕੇ ਮੈਨੂੰ ਐਂ ਕਹਿੰਦਾ ਸੀਗਾ ਵੀ ਮੈਂ ਤੈਨੂੰ ਮਾਰ ਦੂੰਗਾ ਜੇ ਆਪਦੇ ਮੰਮੀ ਡੈਡੀ ਨੂੰ ਦੱਸਿਆ ਨਾ ਤੂੰ, ਵੀ ਤੈਨੂੰ ਮਾਰ ਕੇ ਹੀ ਛੱਡ ਦੂੰਗੀ ਮੈਂ, ਵੀ ਤੂੰ ਆਪਦੇ ਮੰਮੀ ਡੈਡੀ ਨੂੰ ਨਹੀਂ ਦੱਸਣਾ ਵੀ ਉਹ ਮੈਨੂੰ ਸਕੂਲੋਂ ਲੈ ਕੇ ਗਿਆ ਆ ਕੇ।
ਪੁਲਿਸ ਦਾ ਧੰਨਵਾਦ ਕਰਦੇ ਹਾਂ।
ਹਾਂ, ਬਹੁਤ ਧੰਨਵਾਦ ਜੀ ਜਿਹੜਾ ਪੁਲਿਸ ਦਾ ਜਿਹੜਾ ਇੰਨਾ ਕੁਛ ਕੀਤਾ ਸਾਡੇ ਨਾਲ ਤੁਰੇ ਆ, ਬਹੁਤ ਧੰਨਵਾਦ ਹੈਗਾ।
ਮੈਣੇ ਪਿੰਡ ਦਾ ਬੱਚਾ ਹੈ, ਤੇਰਾਂ ਸਾਲ ਉਮਰ ਹੈ ਇਹਦੀ, ਸਿਕਸਥ ਗ੍ਰੇਡ ਦੇ ਵਿੱਚ ਪੜ੍ਹਦਾ ਸੀ ਸਰਕਾਰੀ ਸਕੂਲ ਮੈਣੇ। ਤੇ ਇਹਦੀ ਸਾਨੂੰ ਇਨਫੋਰਮੇਸ਼ਨ ਮਾਰਨਿੰਗ ਆਈ ਸੀਗੀ ਵੀ ਬੱਚਾ ਜਿਹੜਾ ਹੈਗਾ ਕਿਡਨੈਪ ਕਰਕੇ ਲੈ ਗਏ ਇੱਥੋਂ। ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਧਿਆਨ 'ਚ ਲਿਆਂਦਾ ਗਿਆ ਸੀਗਾ ਤੇ ਸੀਨੀਅਰ ਅਫਸਰਾਂ, ਹੋਰ ਸੀਨੀਅਰ ਅਫਸਰਾਂ ਦੇ ਧਿਆਨ 'ਚ, ਤੇ ਉਹਨਾਂ ਨੇ ਉਦੋਂ ਹੀ ਟੀਮਸ, ਵੱਖ-ਵੱਖ ਟੀਮਸ ਜਿਹੜੀਆਂ ਗਠਿਤ ਕਰਕੇ ਰੇਡ ਪਾਰਟੀਆਂ ਮੂਵ ਕਰਾਤੀਆਂ ਸੀਗੀਆਂ, ਵੀ ਜਿੱਥੇ ਟੈਕਨੀਕਲ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਡੀਐਸਪੀ ਧਰਮਕੋਟ ਸਾਹਿਬ ਆਪ ਆ ਗਏ ਸੀਗੇ ਤੇ ਅਸੀਂ ਅ, ਅ, ਬੱਚੇ ਨੂੰ ਤੇ ਉਹ ਬੰਦੇ ਨੂੰ ਰਾਉਂਡ ਅਪ ਕਰਨ 'ਚ ਕਾਮਯਾਬ ਹੋਏ ਹਾਂ। ਵਿਦਇਨ ਟੂ ਆਵਰਸ ਅਸੀਂ ਜਿਹੜਾ ਸੁਖਦੇਵ ਸਿੰਘ ਹੈਗਾ ਸਨ of Gajjan Singh, ਜਿਹੜਾ ਬੱਚੇ ਨੂੰ ਲੈ ਕੇ ਗਿਆ ਸੀ ਬੁੱਟਰ ਕਲਾਂ ਦਾ, ਇਹਦੇ ਕੋਲੋਂ ਬੱਚਾ ਸਹੀ ਸਲਾਮਤ ਰਿਕਵਰ ਕਰ ਲਿਆ ਸੀਗਾ।
ਹੂੰ।
ਤੇ ਇਹਨਾਂ ਦਾ ਜੀ ਫੈਮਿਲੀ ਰਾਈਵਲਰੀ ਚੱਲ ਰਹੀ ਸੀਗੀ, ਫੈਮਿਲੀ ਡਿਸਪਿਊਟ ਸੀਗਾ ਇਹਨਾਂ ਦਾ ਕਾਫੀ ਅ, ਲੰਬੇ ਟਾਈਮ ਤੋਂ, ਤਾਂ ਉਹ ਉਸੇ ਅ, ਰੰਜਿਸ਼ ਦੇ ਤਹਿਤ ਉਹ ਬੱਚੇ ਨੂੰ ਇੱਥੋਂ ਅਗਵਾ ਕਰਕੇ ਲੈ ਗਿਆ ਸੀ।
ਕੀ ਅਹ, ਕੀ ਪ੍ਰੋਸੈਸ? ਕਿੱਥੋਂ ਰਹਿਣ ਵਾਲਾ ਮੈਮ ਇਹ, ਕਿੰਨੀ ਉਮਰ ਹੈ?
ਇਹ ਬੁੱਟਰ ਕਲਾਂ ਦਾ ਹੈ ਜੀ, ਇਹਦੀ ਹੈਗੀ ਹੈ ਬਿਆਲੀ ਤਰਤਾਲੀ ਸਾਲ ਦੀ ਉਮਰ ਹੈ ਜੀ ਬੰਦੇ ਦੀ।
ਹੂੰ, ਬੱਚਾ ਮੈਮ ਹੁਣ ਪੇਰੈਂਟਸ ਨੂੰ?
ਹਾਂਜੀ, ਬੱਚਾ ਫੈਮਿਲੀ ਨੂੰ ਸਹੀ ਸਲਾਮਤ ਹੈਂਡਓਵਰ ਕਰਤਾ ਹੈ ਜੀ।
ਕੀ ਰਿਕਵਰੀ ਕੀ ਹੋਈ ਹੈ ਮੈਮ?
ਉਹਦੇ ਕੋਲ ਇੱਕ ਕਾਪਾ ਮਿਲਿਆ ਜੀ ਤੇ ਉਹ ਅਸੀਂ ਇੱਕ- ਇਹਨਾਂ ਦੇ ਬਿਆਨਾਂ ਦੇ ਉੱਤੇ ਕਾਰਵਾਈ ਕਰ ਰਹੇ ਹਾਂ। The matter is under investigation.